ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਾਈ ਜੀ, ਅੱਜ ਸੀਗੇ ਅਸੀਂ ਆਪਣੇ ਏਰੀਆ ਹੀ ਭੋਗਪੁਰ ਦੇ ਵਿੱਚ, ਤੇ ਬਾਹਰੋਂ ਬੜੇ ਬਾਈਆਂ ਦੇ ਫੋਨ ਆਏ ਵੀ ਕਿੱਧਰ ਤੁਸੀਂ ਮੋਰਿੰਡੇ ਭਰਾਵਾ ਘੁੰਮਣ ਡਏ, ਆਪਣੇ ਸ਼ਹਿਰ ਦੀ ਗੱਡੀ ਦੀ ਵੀ ਵੀਡੀਓ ਬਣਾਓ, ਹਨਾ। ਤੇ ਨਾਲ ਸਾਡੇ ਭੋਗਪੁਰ ਯੂਨੀਅਨ ਤੋਂ ਬਾਈ ਹੁਣੀ ਆ, ਪ੍ਰਧਾਨ ਜੀ ਬਿੱਟੂ ਬਾਈ ਜੀ ਹੁਣੀ ਬੈਠੇ ਗੱਡੀ ਦੇ ਵਿੱਚ, ਥੋੜੀ ਸੱਟ ਲੱਗਣ ਕਾਰਨ ਨਹੀਂ ਉਤਰ ਸਕੇ ਥੱਲੇ। ਤੇ ਇਹ ਗੱਡੀ ਬਾਈ ਜੀ ਹੈਗੀ ਆ 1968 ਬਾਈ?
ਹਾਂਜੀ, ਹਾਂਜੀ।
1968 ਮਾਡਲ ਆ। ਤੇ ਇਹ ਗੱਡੀ ਦੇ ਜਿਹੜੇ ਮਾਲਕ ਉਹ ਹੈਗੇ ਬਾਹਰ, ਪਰ ਕਹਿ ਲਓ ਵੀ ਜਿਹਦੇ ਦਿਲ 'ਚ ਇੱਛਾ ਹੁੰਦੀ ਨਾ ਵੀ ਆਪਾਂ ਭਾਈ ਗੱਡੀ ਚਲਾਉਣੀ ਆ, ਉਹ ਗੱਡੀ ਨੂੰ ਕਦੀ ਵੀ ਵੇਚਦਾ ਨਹੀਂ, ਘਰ ਖੜੀ ਨਹੀਂ ਕਰਦਾ, ਹਨਾ। ਤੇ ਇਹ ਮਾਲਕ ਜਿਹੜੇ ਗੱਡੀ ਦੇ, ਉਹ ਵੀਰ ਦਾ ਨਾਂ ਹੈਗਾ ਸੇਠੀ, ਬਾਹਰਲੇ ਦੇਸ਼ ਸੈੱਟ ਹੈਗੇ ਆ। ਤੇ ਇਹ ਬਾਈ ਜੀ ਹੁਣੀ ਚਲਾਉਂਦੇ ਆ ਗੱਡੀ ਨੂੰ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਭਾਜੀ, ਇਹ ਗੱਡੀ ਤੁਹਾਡੀ ਯੂਨੀਅਨ 'ਚ ਕਿੰਨੇ ਚਿਰ ਤੋਂ ਆ?
ਇਹ 86 ਇੱਥੇ ਹੀ ਆਈ ਸੀ ਜੀ।
ਅੱਛਾ, 86 ਆ ਭੋਗਪੁਰ ਦੀ ਹੀ। ਤੇ ਇਹ ਮਾਲਕ ਵੀ ਫਸਟ ਹੀ ਆ?
ਹਾਂਜੀ, ਹਾਂਜੀ।
ਫਸਟ ਓਨਰ ਹੀ ਗੱਡੀ ਹੈਗੀ ਆ। ਇਹ ਤੋਂ ਬਾਅਦ ਗੱਡੀ ਨਾ ਵਿਕੀ ਨਾ ਇਹਨਾਂ ਨੇ ਵੇਚੀ, ਮੇਰੇ ਹਿਸਾਬ ਨਾਲ ਵੇਚਣ ਵਾਲਾ ਕੋਈ ਹੈ ਨਹੀਂ।
ਨਹੀਂ, ਹਾਂਜੀ, ਹਾਂਜੀ।
ਤੇ ਇਹ ਚੀਜ਼ਾਂ ਹੁੰਦੀਆਂ ਬਾਈ ਜੀ, ਜਿੱਦਾਂ ਕਹਿ ਲਓ ਵੀ ਅਨਮੋਲ, ਜਿਹਦਾ ਕੋਈ ਮੁੱਲ ਨਹੀਂ ਹੈਗਾ। ਸਾਡੇ ਲੋਕੀ ਤਾਂ 4 ਸਾਲ ਬਾਅਦ ਕਹਿੰਦੇ, "ਯਾਰ ਗੱਡੀ ਬਸ ਖਤਮ ਹੋ ਗਈ ਹੈ, ਚੱਲਣ ਜੋਗੀ ਨਹੀਂ ਰਹੀ, ਵੇਚ ਦੋ।" ਪਰ ਆ ਵੀ ਤਾਂ ਗੱਡੀ ਹੈਗੀ 68 ਭਾਜੀ, 32 ਸਾਲ ਉਹ ਹੋ ਗਏ ਤੇ ਉਸ ਤੋਂ ਬਾਅਦ 25 ਆਹ ਲਾ ਲਓ, ਹੈ ਕਿ ਨਹੀਂ? ਇੰਨੇ ਸਾਲ ਹੋ ਗਏ ਗੱਡੀ ਨੂੰ, 56, 57 ਸਾਲ ਤੇ ਚੱਲ ਰਹੀ ਆ। ਕਦੀ ਭਾਜੀ ਕੋਈ ਹੋਇਆ ਵੀ ਇਹਨੂੰ ਟੋਚਨ ਪਾ ਕੇ ਲਿਆਂਦਾ ਕਿ?
ਨਹੀਂ, ਨਹੀਂ, ਸ਼ੌਂਕ ਨਾਲ ਕੰਮ ਕਰਾਇਆ ਬਾਅਦ ਚ ਵੀ ਦੁਬਾਰਾ।
ਠੀਕ। ਤੇ ਪਹਿਲਾਂ ਉਹ ਬਾਈ ਆਪ ਚਲਾਉਂਦੇ ਸੀ ਜਿਹੜੇ?
ਨਹੀਂ, ਨਹੀਂ, ਇਹ ਡਰਾਈਵਰ।
ਅੱਛਾ, ਡਰਾਈਵਰ ਰੱਖਿਆ। ਠੀਕ ਆ ਜੀ, ਠੀਕ ਆ। ਤੇ ਬਾਕੀ ਗੱਡੀ ਬਾਰੇ ਦਿਖਾਉਂਦੇ ਆ, ਕੈਮਰਾਮੈਨ ਮਾੜਾ ਜਿਹਾ ਇੱਧਰ ਨੂੰ ਆਵੇ ਜਰਾ, ਗੱਡੀ ਦਿਖਾਵੇ ਸਾਰੀ, ਹਨਾ, ਕਿਵੇਂ ਕਿਵੇਂ ਆ। ਤੇ ਇਹ ਉਧਰ ਆਪਾਂ ਪ੍ਰਧਾਨ ਜੀ ਬੈਠੇ ਹੋਏ ਆ, ਮਾੜਾ ਜਿਹਾ ਦਿਖਾ ਦਿਓ। ਤੇ ਆ ਲਿਆਓ ਜਰਾ ਕੈਮਰਾ ਇੱਧਰ ਨੂੰ। ਤੇ ਬਾਈ ਜੀ, ਗੱਡੀ ਜਿਹੜੀ ਆ ਇਹ 68 ਮਾਡਲ ਆ। ਕੈਬਨ ਭਾਜੀ ਇਹਦਾ ਚੇਂਜ ਹੋਇਆ ਕਿ ਨਾਲ ਦਾ ਹੀ ਆ?
ਦੁਬਾਰਾ ਕੰਮ ਕਰਾਇਆ ਮੋਗਿਓਂ।
ਅੱਛਾ ਜੀ।
ਮੋਗਿਓਂ ਦੁਬਾਰਾ ਕਰਾ ਕੇ ਲਿਆ।
ਉਹ ਕਰਾਏ ਨੂੰ ਕਿੰਨਾ ਕੁ ਚਿਰ ਹੋ ਗਿਆ?
78 ਚ।
ਤੇ ਇਹਦੇ ਚ ਮੈਨੂੰ ਲੱਗਦਾ ਕੋਈ ਮੋਡੀਫਿਕੇਸ਼ਨ ਵੀ ਕੀਤੀ ਕਿ ਆ ਤੇਲ ਵਾਲੀ ਇਦਾਂ ਹੀ ਹੁੰਦੀ ਆ ਪਹਿਲਾਂ ਹੀ?
ਇਦਾਂ ਹੀ ਹੈ ਜੀ।
ਇਦਾਂ ਹੀ ਹੁੰਦਾ ਨਾ। ਬਾਕੀ ਸਾਡੇ ਸ਼ਿੰਦੀ ਭਾਜੀ ਹੁਣੀ ਮਿਸਤਰੀ ਸਾਹਿਬ ਨਾਲ ਆ, ਇਹਨਾਂ ਨੂੰ ਪੁੱਛਾਂਗੇ ਜਰਾ। ਭਾਜੀ, ਤੁਸੀਂ ਵੀ ਇਹਦਾ ਕੰਮ ਕੀਤਾ ਹੋਣਾ ਗੱਡੀ ਦਾ ਪੂਰਾ?
ਬਹੁਤ, ਬਹੁਤ ਕੰਮ, ਮਤਲਬ ਸ਼ੁਰੂਆਤ ਇਹਨਾਂ ਤੋਂ ਹੋਈ ਆ।
ਇਹਨਾਂ ਤੋਂ ਹੋਈ ਆ ਨਾ, ਠੀਕ ਆ, ਠੀਕ ਆ, ਠੀਕ ਆ। ਤੇ ਬਾਕੀ ਸਾਰੀ ਗੱਲਬਾਤ ਆਪਾਂ ਕਰਾਂਗੇ। ਬਾਡੀ ਜਿਹੜੀ ਇਹਦੀ ਲੱਗੀ ਹੋਈ ਮੋਗੇ ਤੋਂ ਦੁਬਾਰਾ। ਹੁਣ ਤਾਂ ਵੈਸੇ ਆ ਲੱਕੜ ਵਾਲੇ ਜੁਗਾੜ ਨਹੀਂ ਆਉਂਦੇ ਹੈਗੇ ਨਾ।
ਹਾਂਜੀ।
ਇਹਦੇ ਵਿੱਚ ਐਂਗਲ ਹੋਣਾ ਭਾਜੀ, ਐਂਗਲ ਤੇ ਲੱਕੜ ਭਰੀ ਆ ਨਾ?
ਐਂਗਲ ਤੇ ਲੱਕੜ।
ਇਹ ਐਂਗਲ ਦੇ ਵਿੱਚ ਲੱਕੜ ਭਰੀ। ਵੈਸੇ ਜਿੰਨੀ ਆਪਾਂ ਗੱਡੀਆਂ ਦੀ ਪਹਿਲਾਂ ਵੀਡੀਓ ਬਣਾਈ, ਉਹਨਾਂ 'ਚ ਨਹੀਂ ਸੀ ਇਹ।
ਹਾਂਜੀ।
ਉਹ ਸਿੱਧੇ ਹੀ ਐਂਗਲ ਸੀਗੇ। ਤੇ ਜਿਹੜੀਆਂ ਕੁੰਡੀਆਂ ਸੀ, ਜਿੱਦਾਂ ਮੋਟੀ ਪੱਤੀ ਆ, ਪੱਤੀ ਏਦਾਂ ਬੈਂਡ ਹੋਈ ਹੋਈ ਸੀਗੀ।
ਇਹ ਮਸਾਲੇ ਵਾਲੀ ਬਾਡੀ ਪੁਰਾਣੀ।
ਇਹ ਜਿਵੇਂ ਨਾ, ਮੈਂ ਇੱਕ ਤੁਹਾਨੂੰ ਦੱਸ ਦਿਆਂ, ਜਿੱਦਾਂ ਅੱਜ ਫੋਰਚੂਨਰ ਖੜੀ ਆ ਨਾ, ਇਹ ਕਿਸੇ ਟਾਈਮ ਦੇ ਵਿੱਚ ਇਹ ਫੋਰਚੂਨਰ ਤੋਂ ਵੀ ਉੱਪਰ ਸੀ।
ਹਾਂ।
ਅਮੀਰ ਬੰਦਿਆਂ ਕੋਲ ਗੱਡੀਆਂ ਹੁੰਦੀਆਂ ਸੀ ਉਸ ਟਾਈਮ।
ਬਿਲਕੁਲ, ਬਿਲਕੁਲ, ਬਿਲਕੁਲ।
ਅੱਜ ਦੇ ਅਮੀਰ ਬੰਦਿਆਂ ਕੋਲ ਫੋਰਚੂਨਰ ਆ ਤੇ ਇਹ ਉਸ ਟਾਈਮ ਦੀ ਫੋਰਚੂਨਰ ਦੀ ਵੀ
ਟਾਵੇਂ ਟਾਵੇਂ ਕੋਲ ਸੀ। ਉਸਤਾਦ ਆ ਮਤਲਬ, ਹਾਂ, ਠੀਕ।
ਇਹ ਆਪਣਾ
ਇਹਨੂੰ ਆਪਾਂ DEFENDER ਕਹਿ ਦਿੰਦੇ ਆ, ਅੱਜ ਦੀ DEFENDER
ਅੱਜ ਵੀ ਰੁਤਬਾ ਓਨਾ ਹੀ ਲੈ ਕੇ ਖੜੀ, ਕਿਉਂਕਿ ਇਹਦੇ ਬਰਾਬਰ ਲਿਆ ਕੇ ਤੁਸੀਂ 50 ਗੱਡੀਆਂ, 12 ਚੱਕੀਆਂ, 16 ਚੱਕੀਆਂ, ਭਾਰਤ ਬੈਂਜ਼, ਜਿਹੜੀ ਮਰਜ਼ੀ ਖੜੀ ਕਰ ਲਓ, ਪਰ ਲੇਕਿਨ ਡੰਡਾ D model ਜਿਹੜੀ ਗੱਡੀ ਆ, ਬਿਲਕੁਲ। ਇਹ ਤੁਹਾਨੂੰ ਪਤਾ ਫੇਰ ਇਹਦਾ ਆਪ ਹੀ ਲਾਜਵਾਬ ਚੀਜ਼ ਹੈ।
ਬਿਲਕੁਲ, ਬਿਲਕੁਲ। ਬਾਕੀ ਕੈਮਰਾਮੈਨ ਮਾੜਾ ਇੱਧਰ ਦੀ ਵੀਡੀਓ ਬਣਾਓ, ਬੰਦੇ ਆ ਜਾਣ ਸਾਰੇ ਵਿੱਚ। ਟਾਇਰ ਭਾਜੀ ਇਹਨੂੰ 1020 ਦੇ ਪਾਤੇ ਹੋ ਆ?
ਹਾਂਜੀ, ਹਾਂਜੀ।
ਨਾਲ ਤਾਂ 920 ਦੇ ਆਉਂਦੇ ਸੀ ਟਾਇਰ। 920 ਦੇ ਟਾਇਰ ਆਉਂਦੇ ਸੀਗੇ ਤੇ ਇਹ 1020 ਦੇ ਟਾਇਰ ਪਾਏ ਹੋਏ ਆ। ਚੈਸੀ ਲਾਲ ਕੀਤੀ। ਇਹ ਇਦਾਂ ਹੀ ਭਾਈ ਰੰਗ ਇਹੀ ਸੀ ਕਿ ਚੇਂਜ ਕੀਤਾ?
ਪਹਿਲਾਂ ਓਰੀਜਨਲ ਰੰਗ ਇਹੀ ਆਉਂਦਾ।
ਅੱਛਾ, ਇਹ ਵੀ ਆਪਾਂ ਜਿੰਨੀਆਂ ਗੱਡੀਆਂ ਦੀ ਵੀਡੀਓ ਬਣਾਈ ਭਾਜੀ, ਸਭ ਕਾਲੀਆਂ ਹੀ ਆ। ਆਹ ਪਹਿਲੀ ਗੱਡੀ ਅਸੀਂ ਲਾਲ ਦੇਖੀ।
ਸ਼ੁਰੂ ਤੋਂ ਲਾਲ ਆਉਂਦੀ ਆ ਇਹਨੂੰ ਜਿਹੜੀ।
ਸ਼ੁਰੂ ਤੋਂ ਲਾਲ ਆ। ਦਿਖਾ ਦੀਂ ਬਾਈ ਥੱਲਿਓਂ ਜਰਾ। ਆਹ ਲਾਲ ਰੰਗ ਦੀ ਚੈਸੀ ਆ, ਉਧਰੋਂ ਬਣਾ ਵੀਡੀਓ, ਇੱਧਰ ਸੂਰਜ ਪੈਂਦਾ। ਇਹ ਚੀਜ਼ ਭਾਜੀ ਸਾਨੂੰ ਤੁਹਾਡੇ ਤੋਂ ਪਤਾ ਲੱਗੀ ਆ, ਅਸੀਂ ਸੋਚਦੇ ਸੀਗੇ ਵੀ ਸ਼ਾਇਦ ਕਾਲੀ ਹੀ ਆਉਂਦੀ ਚੈਸੀ।
ਨਹੀਂ, ਨਹੀਂ, ਸਭ ਤੋਂ ਪਹਿਲਾਂ ਲਾਲ ਰੰਗੇ ਆਉਂਦਾ ਸੀਗਾ।
ਅੱਛਾ, ਲਾਲ ਰੰਗਾ। ਠੀਕ ਆ, ਠੀਕ ਆ, ਸਹੀ ਆ, ਸਹੀ ਆ।
ਲਾਲ ਰੰਗੇ ਆਉਂਦਾ।
ਆ ਜਾਓ, ਬਾਕੀ ਵੀ ਦੇਖਦੇ ਆ ਉਧਰ ਦੀ ਘੁੰਮ ਕੇ ਗੱਡੀ ਹੈ ਨਾ ਸਾਰੀ ਉਧਰਲੇ ਪਾਸਿਓਂ। ਤੇ ਇੰਜਣ ਛਿੰਦੀ ਭਾਜੀ ਇਹਦਾ ਕਿੰਨੇ ਹਾਰਸ ਪਾਵਰ ਦਾ ਆ?
ਇਹਦਾ 90 ਹਾਰਸ ਪਾਵਰ ਦਾ ਇੰਜਣ ਆ, ਪਹਿਲਾਂ ਹੁੰਦਾ ਸੀ ਸਾਦਾ ਇੰਜਣ।
ਅੱਛਾ ਜੀ।
ਹੁਣ ਮੁੜ ਕੇ ਵੀ ਆਪਾਂ ਹੈੱਡ ਬਦਲ ਦੇਣਾ, ਪਿਸਟਨ ਖੁੱਤੀਆਂ ਪਵਾ ਲੈਣੀਆਂ।
ਅੱਛਾ।
ਇਹ ਹੋ ਜਾਂਦਾ, ਹੈੱਡ ਬਦਲ ਕੇ ਹੁੰਦੀ ਆ ਜੀ, D ਬਣਦੀ।
D ਬਣਦੀ, ਅੱਛਾ। ਨਹੀਂ, ਉਦਾਂ ਫਿਰ ਕਿੱਦਾਂ, ਮਤਲਬ ਗੱਡੀ ਕਿਹੜੀ ਹੋਊਗੀ ਇਹ?
ਇਹ 1210 ਗੱਡੀ ਆ, ਗੱਡੀ ਇਹ ਹੈਗੀ ਆ। ਹਾਂ, 1210 ਗੱਡੀ ਆ ਉਹ।
ਅੱਛਾ।
ਹਾਂਜੀ, ਹਾਂਜੀ।
ਨਹੀਂ, ਮੈਂ ਤੁਹਾਡੀ ਗੱਲ ਨਹੀਂ ਸਮਝਿਆ। ਮੰਨ ਲਓ ਹੁਣ ਗੱਡੀ, ਇਹ ਜਿਹੜੀ ਹੁਣ ਗੱਡੀ ਆ, ਇਹਨੂੰ ਆਪਾਂ, ਸਾਨੂੰ ਤਾਂ ਇਹ ਪਤਾ ਵੀ ਇਹ D ਆ।
ਹਾਂਜੀ, ਹਾਂਜੀ।
ਤੇ ਇਹਦੇ ਚ ਕੀ ਚੇਂਜ ਕੀਤਾ ਜਿਹੜਾ ਇਹਨੂੰ D ਹੁਣ ਕਿਹਾ ਗਿਆ?
ਪਹਿਲਾਂ D ਉਹੀ ਆ ਵੀ ਜਿੱਦਾਂ ਮੋਡੀਫਿਕੇਸ਼ਨ ਕਰ ਦਿੰਦੇ ਆਪਾਂ। ਇਹ ਸਿਆਲਾਂ ਨੂੰ ਸਟਾਰਟ ਨਹੀਂ ਸੀ ਹੁੰਦੀਆਂ, ਥੋੜਾ ਸੈਲਫ ਜ਼ਿਆਦਾ ਲੈਂਦੀਆਂ ਸੀ।
ਹਾਂ, ਹਾਂ।
ਮੁੜ ਕੇ ਇਹਦੀ ਮੋਡੀਫਿਕੇਸ਼ਨ ਕਰ ਦਈ ਦੀ।
ਆ ਹੁਣ ਤਾਂ ਟੱਕ ਕਰਦੀ ਸਟਾਰਟ ਹੋ ਗਈ ਐ।
ਹਾਂ, ਬਸ ਉਹੀ ਇਹਦਾ ਹੈੱਡ ਬਦਲਣਾ ਬਸ, ਮਤਲਬ ਉਹਨਾਂ ਜਿੱਦਾਂ ਆਪਾਂ 75, 76 ਚ ਆ ਗਈਆਂ। ਅੱਛਾ। ਡੀਆਂ ਆ ਗਈਆਂ। ਅੱਛਾ। ਪਹਿਲਾਂ ਹੀਟਰ ਵਾਲੀਆਂ ਹੁੰਦੀਆਂ ਸੀਗੀਆਂ।
ਅੱਛਾ, ਹੀਟਰ ਕੱਢ ਦੇਣਾ।
ਹਾਂ, ਹੀਟਰ ਕੱਢ ਦੇਣਾ, ਹੈੱਡ ਬਦਲ ਦੇਣਾ। ਹਾਂ, ਹੈੱਡ ਬਦਲਣਾ ਬਸ।
ਟੇਢਾ ਹੀ ਟੇਢਾ।
ਠੀਕ, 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 ਓਕੇ, ਓਕੇ।
ਉਹਨੂੰ ਕਹਿੰਦੇ ਮੋਡੀਫਿਕੇਸ਼ਨ ਕਰਤੀ ਵੀ ਮਤਲਬ D ਬਣਾਤੀ ਜੀ ਆਪਾਂ।
ਇਹਦਾ ਨੱਕ ਵੀ S ਨਾਲੋਂ ਲੰਬਾ ਆ ਨਾ ਮੋਹਰ ਨੂੰ?
ਹਾਂਜੀ, ਹਾਂਜੀ।
ਲੰਬਾ ਨਾ S ਨਾਲੋਂ, S ਦਾ ਐਡਾ ਲੰਬਾ ਨਹੀਂ ਹੁੰਦਾ। ਹਾਂ, S ਦਾ ਕੈਬਨ ਡਬਲ ਲੈ ਲੈਂਦੇ ਲੋਕੀ, ਇਹਦਾ ਕੈਬਨ ਸਿੰਗਲ ਆ, ਇਹਦਾ ਕੈਬਨ ਸਿੰਗਲ ਆ। ਆ ਜਾ ਵੀ ਕੈਮਰਾਮੈਨ, ਇਧਰੋਂ ਵੀ ਦਿਖਾਈਏ।
ਉਹਦੇ ਟਾਇਰਾਂ ਦੇ ਉੱਪਰ ਆ ਜਾਂਦਾ।
ਆਹ ਮੋਨੋਗ੍ਰਾਮ ਨਾਲ ਦਾ ਆ ਮੇਰੇ ਹਿਸਾਬ ਨਾਲ।
ਹਾਂ, ਇਹ ਟਾਟਾ ਉਹੀ ਆ
ਨਾਲ ਦਾ ਹੀ ਆ।
ਨਾਲ ਦਾ।
ਟਾਟਾ ਇੰਜੀਨੀਅਰਿੰਗ।
ਜਿਹੜਾ ਲੱਗਿਆ ਨਾਲ ਦਾ ਹੀ ਆ।
ਆ ਟਾਟਾ ਇੰਜੀਨੀਅਰਿੰਗ। ਉਹ ਜਿਹੜੀ ਆਪਾਂ ਗੱਡੀ ਦੀ ਭਾਜੀ ਉਹ ਵੀਡੀਓ ਬਣਾਈ ਸੀ, ਉੱਥੇ ਇੱਥੇ ਸੀਗਾ ਲੋਗੋ ਟਾਟਾ ਮਰਸੀਡੀਜ਼। ਇਹ ਹੈਗਾ ਟਾਟਾ ਟਾਟਾ ਉਹ ਭਾਜੀ, ਹਾਂਜੀ।
ਉਹ D ਹੋਣੀ ਆ। ਉਹ D ਹੋਣੀ।
B ਸੀ ਉਹ।
ਓਰੀਜਨਲ D।
ਹਾਂ, ਉਹਦੇ ਇੱਥੇ ਲੋਗੋ ਸੀਗਾ ਟਾਟਾ, ਏਦਾਂ ਟਾਟਾ ਲਿਖਿਆ, ਇੱਥੇ ਮਰਸੀਡੀਜ਼ ਲਿਖਿਆ ਸੀ। ਇੱਥੇ ਵਾਲਾ ਜਿਹੜਾ ਲੋਗੋ ਆ ਭਾਜੀ ਉਹਦਾ।
ਜਿਹੜੀ ਗੱਡੀ ਆ ਨਾ ਜੀ, ਸਹੀ ਮਾਇਨੇ ਚ ਜਰਮਨ ਦੀ ਗੱਡੀ ਆ ਉਹ।
ਜਰਮਨ ਦੀ ਗੱਡੀ।
ਹਾਂ।
ਠੀਕ, ਠੀਕ, ਠੀਕ।
ਗੱਡੀ ਆਈ ਆ, ਮੰਨ ਲਓ 1210 ਗੱਡੀ ਜਰਮਨ ਦੀ ਗੱਡੀ ਆ।
ਸਹੀ ਗੱਡੀ।
ਠੀਕ ਆ।
ਇਹ ਮੁੜ ਕੇ ਫੇਰ ਇੱਥੇ ਮਤਲਬ ਟਾਟਾ ਮਤਲਬ ਜਿੱਦਾਂ ਲੈ ਲੈਂਦੇ ਆ।
ਓਕੇ।
ਆਪਸ ਵਿੱਚ ਹੀ।
ਸਹੀ ਆ, ਸਹੀ ਆ। ਇਧਰੋਂ ਦੇਖੀਏ ਫੇਰ ਮਾੜਾ ਜਿਹਾ, ਦੱਸੋ ਇਹਦਾ ਹੋਰ ਕੀ ਕੀ ਜੁਗਾੜ ਆ। ਮਾਈਕ ਲਾ ਲਓ ਤੁਸੀਂ ਲਾਉਣਾ ਦਾ।
ਨਹੀਂ, ਨਹੀਂ, ਲੋੜ ਨਹੀਂ, ਮੈਂ
ਉੱਚੀ ਬੋਲੋ ਫੇਰ ਮਾੜਾ ਜਿਹਾ, ਉੱਚੀ ਬੋਲੋ।
ਹਾਂ, ਨਹੀਂ, ਨਹੀਂ।
ਤੇ ਭਾਜੀ ਇਹਦੀ ਟੈਂਕੀ ਵੀ ਖੱਬੇ ਪਾਸੇ ਆ।
ਇਹਦੀ ਟੈਂਕੀ ਆਉਂਦੀ ਖੱਬੇ ਪਾਸੇ ਹੁੰਦੀ ਸੀਗੀ, ਹੁਣ ਡਰਾਈਵਰ ਸਾਈਡ ਆਉਂਦੀ ਆ।
ਠੀਕ ਆ।
ਹੁਣ ਟੈਂਕੀ ਵਧਾਈ ਉਹ ਪਹਿਲਾਂ, ਨਹੀਂ ਤੇ ਇਹਦੀ ਇੰਨੀ ਟੈਂਕੀ ਹੁੰਦੀ ਸੀ।
ਆਹੋ, ਮੇਰੇ ਹਿਸਾਬ ਨਾਲ ਇੰਨਾ ਹੀ ਤੇਲ ਕਿਤੇ ਦੀ ਕਿਤੇ ਚੱਲ ਜਾਂਦੀ ਹੋਣੀ।
150 ਲੀਟਰ ਦੀ ਹੁੰਦੀ ਮਤਲਬ ਗੱਡੀ ਦੇ ਹਿਸਾਬ ਨਾਲ ਬਣਾਇਆ ਹੁੰਦਾ।
150 ਲੀਟਰ ਦੀ, ਠੀਕ, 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 ਠੀਕ।
ਦਿੱਲੀ ਜਾਂਦੀ, ਠੀਕ ਆ।
ਹਾਂਜੀ, ਹਾਂਜੀ, ਹਾਂਜੀ।
ਤੇ ਇਹਦਾ ਹਿੱਸਾ?
ਇਹਦਾ ਹਿੱਸਾ ਮਤਲਬ ਨਿਕਲਣਾ ਹਿੱਸਾ ਇਹਦਾ।
ਛੋਟਾ ਹਿੱਸਾ, ਛੋਟਾ।
ਅੱਛਾ।
ਇਹਦਾ ਜਿਹੜਾ ਹਿੱਸਾ ਨਾ, ਜਿੱਦਾਂ ਹੁਣ ਸਾਡੀਆਂ ਗੱਡੀਆਂ ਮੂੰਹ ਨੂੰ ਨਿਕਲਦੇ ਆ।
ਹਾਂਜੀ।
ਇਹਦਾ ਮਗਰ ਨੂੰ ਨਿਕਲਣਾ ਹਿੱਸਾ ਇਹਦਾ ਜਿਹੜਾ ਨਿਕਲਣਾ ਇਹਦਾ।
ਠੀਕ ਆ, ਠੀਕ ਆ, ਠੀਕ ਆ। ਇਹਦੀ ਟਿਊਬ ਤਿੰਨ ਪਾਰਟ ਹੁੰਦੀ ਕਿ ਦੋ, ਇੱਕ ਸਿੰਗਲ?
ਨਹੀਂ, ਨਹੀਂ, ਸਿੰਗਲ ਹੀ ਆ ਉਹ।
Single part.
ਹਾਂ।
ਓਕੇ, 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 ਸਹੀ ਆ, ਸਹੀ ਆ।
ਇਹ ਜਿਹੜੀ ਲੇਲੈਂਡ ਆਉਂਦੀ ਸੀ, ਉਹ ਤਿੰਨ ਪਾਰਟ ਹੁੰਦੀ ਹੁੰਦੀ।
ਅੱਛਾ।
ਜਿਹੜੀਆਂ ਗੱਡੀਆਂ ਟਾਟਾ ਦੀਆਂ, ਇਹ ਸ਼ੁਰੂ ਤੋਂ ਹੀ ਇੱਕ ਪਾਰਟ ਹੀ ਆ।
ਤੇ ਇਹਦੀਆਂ ਬਾਬਾ ਜੀ ਲਾਈਟਾਂ ਲੂਟਾਂ ਜਗਦੀਆਂ ਫੁੱਲ?
ਹਾਂਜੀ, ਹਾਂਜੀ, ਸਭ ਸਭ ਕੁਝ
ਮਾੜਾ ਚਾਲੂ ਕਰ ਦਿਓ, ਇੰਡੀਕੇਟਰ ਵਗੈਰਾ ਚਾਲੂ ਕਰੋ ਜਰਾ ਇਹਦੇ। ਇੰਡੀਕੇਟਰ ਵਗੈਰਾ ਚਾਲੂ ਕਰ ਦਿਓ, ਹਾਂਜੀ।
ਬਿਲਕੁਲ, ਬੈਕ ਲਾਈਟਾਂ ਸਾਰਾ ਕੁਝ ਓਕੇ।
ਇੰਡੀਕੇਟਰ, ਬੈਕ ਲਾਈਟਾਂ, ਸਭ ਡਿਮ ਲਾਈਟਾਂ।
ਅੱਛਾ, ਅੱਛਾ। ਦੇਖੋ ਵੀ ਮਤਲਬ ਇੰਨਾ ਗੱਡੀ ਸੰਭਾਲ ਕੇ ਰੱਖਣੀ ਬਹੁਤ ਵੱਡੀ ਗੱਲ ਆ ਜੀ, ਇਹ ਛੋਟੀ ਜਿਹੀ ਗੱਲ ਨਹੀਂ ਹੈਗੀ।
ਵੱਡੀ ਗੱਲ ਆ। ਇੰਨੇ ਸਾਲਾਂ 'ਚ ਤਾਂ ਬੰਦਾ ਭਾਜੀ ਉਦਾਂ ਹੀ ਹੋ ਜਾਂਦਾ ਹੈ ਨਾ।
ਆਹ ਦੇਖੋ। ਥੋਡੇ ਮਾਰ ਕੈਮਰਾ, ਦੇਖੋ ਸਾਰੀਆਂ ਲਾਈਟਾਂ ਸਾਰੀਆਂ।
ਦਿਖਾਇਆ ਕਰੋ ਜਰਾ। ਐਨ ਪਾਰਕਿੰਗ ਪੂਰਕਿੰਗ ਫੁੱਲ ਚੱਲਦੀ ਆ ਗੱਡੀ ਦੀ ਬਾਈ ਜੀ, ਇਹੀ ਗੱਲ ਹੁੰਦੀ ਹੈ ਨਾ। ਤੇ ਲੋਹੇ ਨੇ ਜਿਹਨੂੰ ਬਣਾਇਆ ਹੁੰਦਾ ਨਾ, ਉਹਨੂੰ ਇੰਡੀਕੇਟਰ ਵੀ ਲਾ ਦਿਓ।
ਇੰਡੀਕੇਟਰ ਵੀ ਲਾ ਦੇਣੇ ਸੀ। ਨਹੀਂ ਲੱਗੇ ਨਾ।
ਇੰਡੀਕੇਟਰ ਨਹੀਂ ਲੱਗੇ।
ਇੱਕ ਲੱਗਾ ਹੁਣ।
ਡਰਾਈਵਰ ਵੀ ਗੱਡੀ ਦੇ ਮਾਲਕ, ਮਾਡਲ ਦੇ ਬਰਾਬਰ ਹੀ ਆ ਭਾਜੀ, ਤਾਂ ਹੀ ਚੱਲ ਰਹੀ ਆ। ਅੱਜ ਕੱਲ ਦੇ ਨਵੇਂ ਡਰਾਈਵਰ ਤਾਂ ਇਦਾਂ ਦੇ ਆ, ਉਹਨੂੰ ਕਿਤੇ ਨਾ ਗੱਡੀ ਫੜਾ ਦਈਏ ਜੇ 5 ਸਾਲ ਪੁਰਾਣੀ, ਉਹ ਨਹੀਂ ਜੀ, ਇਹ ਨਹੀਂ ਸਾਡੇ ਤੋਂ ਚੱਲਣੀ, ਸਾਨੂੰ ਤਾਂ ਨਵੀਂ ਚਾਹੀਦੀ ਆ।
ਨਾਲੇ ਉਹ ਪਿਆਰ ਬਹੁਤ ਕਰਦੇ ਆ।
ਬਿਲਕੁਲ, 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 ਉਹੀ ਚੀਜ਼ ਆ। ਹਾਂ, ਹੁਣ ਚੱਲ ਭਾਜੀ, ਆਹ ਦੇਖੋ, ਇੰਡੀਕੇਟਰ ਓਕੇ ਆ। ਆਹ ਸਾਡੇ ਵਾਲੇ ਤੇ ਅਗਲਾ ਪਿਛਲਾ ਨਹੀਂ ਚੱਲਦਾ, ਉਹਦੇ ਚਾਰ ਚੱਲਣ ਡਏ ਆ, ਇਹ ਵੀ ਫਰਕ ਆ।
ਚੱਲਦੇ ਜੀ, ਛੇ ਹੀ ਚੱਲਦੇ ਆ।
ਚੱਲਦੇ ਭਾਜੀ, ਦਿਖਾ ਬਈ, ਪਿੱਛੋਂ ਵੀ ਦਿਖਾ ਬਈ ਸਾਰੀ।
ਦੇਖੋ ਵੀ ਮਤਲਬ
ਇਹੀ ਗੱਲਬਾਤ ਹੁੰਦੀ। ਦੇਖੋ ਅੱਜ ਕੱਲ ਭਾਜੀ ਲੋਕਾਂ ਦਾ ਪਿਆਰ ਨਹੀਂ।
ਵੀਡੀਓ ਬਹੁਤ ਬਣਾਈਆਂ ਹੋ ਗਈਆਂ, ਪਰ ਇੰਨਾ ਕਿਸੇ ਦਾ ਮਤਲਬ ਜਿੱਦਾਂ ਲਾਈਟਾਂ ਲੱਗੀਆਂ, ਬੈਕ ਲਾਈਟਾਂ ਲੱਗੀਆਂ, ਕੋਈ ਕਿਸੇ ਦਾ ਨਹੀਂ।
ਭਾਜੀ ਲਾਈਟਾਂ ਵੀ ਇੱਕ ਹੋਰ ਵੀ ਤੁਹਾਨੂੰ ਦੱਸਦਾ, ਆਹ ਹੈ ਨਹੀਂ ਕਿਸੇ ਗੱਡੀ ਦੇ।
ਹਾਂ।
ਆਹ ਜਿਹੜੀ ਆਹ ਲਰ ਲਾਈ ਹੈ ਨਾ ਥੱਲੇ ਭਾਜੀ, ਅਸੀਂ ਜਿੰਨਿਆਂ ਦੀ ਵੀਡੀਓ ਬਣਾਈ, ਇਹ ਨਹੀਂ ਸੀਗੀ ਲਰ।
ਨਹੀਂ, ਤੁਸੀਂ ਇਹ ਹੋਰ ਸਿਫਤਾਂ ਕੀਤੀਆਂ ਨਾ ਗੱਡੀ ਦੀਆਂ ਬਹੁਤ ਜ਼ਿਆਦਾ। ਤੁਸੀਂ ਇੱਕ ਹੋਰ ਸਿਫਤ ਕੀਤੀ।
ਉਹ ਤੁਸੀਂ ਕਰ ਦਿਓ, ਅਸੀਂ ਤਾਂ ਕਰਦੇ ਆ ਕਿ ਨਹੀਂ?
ਕਹਿੰਦੇ ਨਾ ਵੀ ਮਾਲਕ ਦੀ ਕੰਡੀਸ਼ਨ ਟਾਇਰਾਂ ਤੋਂ ਪਛਾਣੀ ਜਾਂਦੀ ਆ।
ਹਾਂ, ਬਿਲਕੁਲ, ਬਿਲਕੁਲ, ਬਿਲਕੁਲ।
ਇਹ ਚੀਜ਼ ਦਿਖਾਓ, ਮੇਨ ਜਿਹੜੀ ਦਿਖਾਉਣ ਵਾਲੀ, ਉਹਦੇ ਬੂਟ ਚੱਪਲ, ਆਪਾਂ ਵੀ ਚੱਪਲਾਂ ਪਾ ਕੇ ਘੁੰਮਣ ਡਏ, ਲੇਕਿਨ ਉਹਦੇ ਪੂਰੇ ਰਿਬੌਕ ਦੇ ਬੂਟ ਪਾਏ ਆ ਉਹਦੇ।
ਉਹਦੇ ਵੁੱਡਲੈਂਡ ਦੇ ਪਏ ਵਾ। ਸਹੀ ਆ, ਸਹੀ ਆ, ਸਹੀ ਆ।
ਨਾਈਕੀ ਦੇ।
ਇਹੀ ਆ। ਬਾਕੀ ਕੈਬਨ ਦਿਖਾ ਬਾਈ।
ਗੱਡੀ ਆ ਜੀ।
ਬਾਬਾ ਜੀ, ਮਾੜੇ ਮਾਰੋ ਸੈਲਫ, ਵਿੱਚ ਬੈਠੋ ਜਰਾ।
ਬਾਈ, ਤੁਸੀਂ ਪਿੱਛੇ ਕਾਹਤੋਂ, ਤੁਸੀਂ ਮੂਹਰੇ ਆਓ ਤੁਹਾਨੂੰ।
ਤੇ ਭਾਜੀ ਇੱਧਰ ਆ ਦੇਖੋ, ਕੋਈ ਬੰਦਾ ਇਹਨੂੰ ਖੋਲ੍ਹ ਨਹੀਂ ਸਕਦਾ ਬਾਹਰੋਂ। ਸਭ ਤੋਂ ਵੱਡਾ ਕੰਮ, ਇਹਨੂੰ ਖੋਲ੍ਹ ਨਹੀਂ ਸਕਦਾ ਕੋਈ। ਫਿੰਗਰ ਸੈਂਸਰ ਲੱਗਾ।
ਇੰਟਰਲੌਕ ਲੱਗੇ।
ਮਾਰਿਓ ਜਰਾ ਸੈਲਫ ਮਾਰਿਓ।
ਵਾਲੇ।
ਬਾਕੀ ਤੁਹਾਨੂੰ ਆਵਾਜ਼ ਬੂਝ ਸੁਣਾਉਂਦੇ ਆ ਗੱਡੀ ਦੀ ਵੀ ਕਿਵੇਂ ਆ, ਕਿੱਦਾਂ ਆ। ਸ਼ੌਂਕ ਰੱਖਿਆ ਕਰੋ, ਹੈ ਨਾ।
ਆਹ ਦੇਖੋ, ਥੱਲੇ ਮਾਰੋ ਕੈਮਰਾ। ਥੱਲੇ ਗੱਡੀ ਦੇ ਐਤਕੀਂ ਉਂਗਲ ਨਹੀਂ ਲੰਘਦੀ ਨਵੀਆਂ ਗੱਡੀਆਂ ਦੇ।
ਨਹੀਂ ਲੰਘਦੀ ਭਾਜੀ। ਤੁਸੀਂ ਲੰਘ ਜਾਓ ਭਾਵੇਂ ਇਹਦੇ ਥੱਲੇ।
ਕੱਢ ਦਿਓ, ਦੇਖੋ।
ਦੇਖੋ ਸਟਾਰਟਿੰਗ ਗੱਡੀ ਦੀ। ਆਵਾਜ਼ ਸਿਰਾ ਸਿਰਾ। ਦਿਓ ਜਰਾ ਰੇਸ ਦਿਓ ਜੀ।
ਇਹਦੇ ਵਿੱਚ ਡਰਾਈਵਰ ਵੀ ਗੱਭੇ ਜਿਹਾ ਹੀ ਬਹਿੰਦਾ ਤਕਰੀਬਨ ਤਕਰੀਬਨ। ਆਹ ਦੇਖੋ ਕਿੰਨੀ ਜਗ੍ਹਾ ਆ ਇੱਧਰ ਬਚੀ ਹੋਈ। ਭਾਜੀ, ਇਹ ਹੈਗੀ ਗੱਡੀ, ਹੈਂਡ ਬ੍ਰੇਕ ਹੁੰਦੀ ਐ ਇਹ ਚ ਕਿ ਨਹੀਂ?
ਹੈਂਡ ਬ੍ਰੇਕ ਇਹਦੀ ਖਿੱਚਣ ਵਾਲੀ ਹੁੰਦੀ ਐ, ਇੱਥੇ ਹੁੰਦੀ ਆ। ਹੈਂਡ ਬ੍ਰੇਕ ਖਿੱਚਣ ਵਾਲੀ ਹੁੰਦੀ ਆ ਹੁਣ।
ਹੈਂਡ ਬ੍ਰੇਕ ਹੈਗੀ ਇਹ ਚ ਕਿ ਕੱਢ ਦਿੱਤੀ ਵਾ?
ਹੈਂਡ ਬ੍ਰੇਕ ਹੁੰਦੀ ਖਿੱਚਣ ਵਾਲੀ।
ਠੀਕ ਹੈ।
ਜਿੱਦਾਂ ਮਕੈਨੀਕਲ ਨਹੀਂ ਹੁੰਦੀ ਹੈਂਡ ਬ੍ਰੇਕ, ਏਦਾਂ ਆ।
ਓਕੇ, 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 ਸਹੀ ਹੈ, ਸਹੀ ਹੈ।
ਮਕੈਨੀਕਲ ਜਿੱਦਾਂ।
ਹੋਰ ਸਿੰਧੀ ਭਾਜੀ, ਇਸ ਗੱਡੀ ਦੇ ਵਿੱਚ ਕੋਈ ਦੱਸੋ ਕੀ ਫਰਕ ਹੁੰਦੇ ਆ ਅੱਜ ਨਾਲੋਂ, ਕੀ ਕੀ ਡਿਫਰੈਂਸ ਹੈਗਾ?
ਫਰਕ ਨਾਲੋਂ ਦੇਖੋ।
ਹੈੱਡਲਾਈਟ ਜੀ, ਹੈੱਡਲਾਈਟ ਦਿਖਾਓ।
ਹਾਂ।
ਹੈੱਡਲਾਈਟ ਦੇਖੋ, ਛੋਟੀ ਨਹੀਂ ਉਹ, ਏਡੀ ਲਾਈਟ ਆ, ਏਡੀ।
ਇਹ ਲਾਈਟਾਂ ਜਿਹੜੀਆਂ ਵੱਡੀ ਇਹਦੀ
ਭਾਜੀ, ਸ਼ੇਰ ਦੇ ਸਿਰ ਜਿੱਡੀ ਲਾਈਟ ਆ।
ਖਾਸੀਅਤ ਇਹਦੀ ਇਹ ਆ, ਇਹਨੂੰ ਬਿਲਕੁਲ ਸੈਂਟਰ ਪੈਣਾ ਆ।
ਅੱਛਾ।
ਜਿੱਦਾਂ ਆਲੇ ਦੁਆਲੇ ਹੁਣ ਗੱਡੀਆਂ ਦੀਆਂ ਲਾਈਟਾਂ ਇੱਥੇ ਲਾਈਆਂ ਆ, ਉਹ ਕੋਈ ਬਾਹਰ ਚਲ ਜਾਂਦੀ ਆ, ਕੋਈ ਅੰਦਰ ਆ ਜਾਂਦੀ ਆ।
ਹਾਂ, ਹਾਂ।
ਇਹਦੀਆਂ ਲਾਈਟਾਂ ਜਿਹੜੀਆਂ ਤੁਸੀਂ ਜਾਓਗੇ ਨਾ, ਬਿਲਕੁਲ ਸੈਂਟਰ ਪੈਣੀ ਰੋਡ ਦੇ ਉੱਪਰ।
ਬਿਲਕੁਲ, ਬਿਲਕੁਲ। ਇਹ ਸਾਡੇ ਨਾਲ ਸ਼ਿੰਦੀ ਭਾਜੀ ਹੋਣੀ ਆ, ਮਿਸਤਰੀ ਸਾਡੇ ਹੁਸ਼ਿਆਰਪੁਰ ਤੋਂ। ਤੇ ਅਹਿਮ ਜਾਣਕਾਰੀ। ਬਾਬਾ ਜੀ, ਲੈ ਆਓ ਜਰਾ ਇਹਨੂੰ ਗਾਂਹ ਨੂੰ। ਹੋ ਲਓ ਭਾਜੀ, ਇੱਧਰ।
ਹੌਲੀ ਹੌਲੀ ਤੋਰ ਦਿਓ ਮਾੜੀ ਜਿਹੀ, ਹੌਲੀ ਹੌਲੀ।
ਹਾਂ, ਇਹ ਹੁੰਦੀ ਆ ਜੀ ਗੱਲਬਾਤ ਲੋਹਾ ਸਾਂਭੇ ਦੀ। ਭਾਜੀ, ਕਰਾਸ ਕਰੂਸ ਐਨ ਓਕੇ ਹੀ ਰੱਖਿਓ।
ਬਿਲਕੁਲ, ਮੈਂ ਕਿਹਾ ਐਨ ਬਿਲਕੁਲ।
ਘੁਮਾ ਲਿਆ ਬਾਬੇ ਨੂੰ, ਘੁਮਾ ਲਿਆ ਜਰਾ ਉੱਤੋਂ ਦੀ। ਤੇ ਭਾਜੀ, ਇਹਨੂੰ ਏਅਰ ਜਾਂਦੀ ਕੰਪਰੈਸ਼ਰ ਨੂੰ?
ਹਾਂਜੀ, ਹਾਂਜੀ, ਕੰਪਰੈਸ਼ਰ ਪੂਰਾ ਆ, ਮਤਲਬ ਜਿੱਦਾਂ ਗੱਡੀਆਂ ਦਾ ਆਮ ਹੁੰਦਾ ਹੀ ਆ। ਟੈਂਕੀ ਲੱਗੀ ਆ, ਦੇਖੋ।
ਨਹੀਂ ਤੇ ਬ੍ਰੇਕ ਇਹਨੂੰ ਕਿਹੜੀ, ਤੇਲ ਵਾਲੀ ਨਹੀਂ ਆ?
ਬ੍ਰੇਕ ਇਹਨੂੰ ਬ੍ਰੇਕ, ਉਹ ਦੂਜੀ ਬ੍ਰੇਕ ਵਾਲੀ ਆ।
ਇਹ ਮੇਰੇ ਹਿਸਾਬ ਨਾਲ ਉਹ ਕਰੇਨਾਂ ਵਾਲਾ ਸਿਸਟਮ ਆ ਨਾ।
20 ਸਿਲੰਡਰ ਵਾਲੀ। ਲੈਦਰ ਵਾਲੀ ਆ। ਇਹ ਲੈਦਰ ਵਾਲੀ ਤੇ ਹੁੰਦੀ ਆ, ਉਹਨੂੰ ਹੈਗੇ ਆ।
ਬੜਕ ਬੜਕ ਪੂਰੀ ਆ।
ਹਾਂ, ਹਾਂ, ਇਹਨੂੰ 20 ਸਿਲੰਡਰ ਆ, ਉਹਨੂੰ ਮਤਲਬ ਦੂਏ ਪ੍ਰੈਸ਼ਰ ਵਾਲੇ ਆ ਗਏ ਉਹ ਆ।
ਭਾਜੀ, ਡਰਾਈਵਰ ਵੀ ਪੂਰਾ ਏਅਰ ਬ੍ਰੇਕਾਂ ਵਾਲਾ ਹੀ ਆ ਗੱਡੀ, ਭਾਵੇਂ ਤੇਲ ਵਾਲੀ ਬ੍ਰੇਕਾਂ ਆ।
ਯਾਨੀ ਕਿ ਰਿਸ਼ਤੇਦਾਰੀ 'ਚ ਵੀ ਇਹਨਾਂ ਦੇ ਡਰਾਈਵਰ ਬਹੁਤ ਆ।
ਅੱਛਾ ਜੀ।
ਇਹ ਸਾਰੇ ਖਾਨਦਾਨ।
ਆ ਜਾਓ ਹੁਣ ਬਿੱਟੂ ਭਾਈ ਦੇ ਕੋਲ।
ਡਰਾਈਵਰੀ ਖਾਨਦਾਨ।
ਬਿੱਟੂ ਭਾਈ ਕੋਲ।
ਆ ਜਾਓ। ਬਾਕੀ ਪ੍ਰਧਾਨ ਜੀ ਨਾਲ ਗੱਲਬਾਤ ਕਰਦੇ ਆਂ ਆਪਾਂ ਤੇ ਪ੍ਰਧਾਨ ਜੀ ਇਹਦੇ ਬਾਰੇ ਜਰਾ ਜਾਣਕਾਰੀ ਦੇਣ। ਮਾਈਕ ਇੱਕ ਦੇ ਦਿਓ ਭਾਜੀ।
ਹਾਂ, ਲੈ ਲਓ ਭਾਈ, ਲੈ ਲਓ।
ਭਾਈ, ਮਾਈਕ ਲਾ ਲਓ ਜੀ। ਤੇ ਇਹ ਸਾਡੇ ਬਿੱਟੂ ਬਾਈ ਜੀ ਹੈਗੇ ਆ ਨਾ, ਆਪਣੇ ਨਾਲ ਭਰਾਵਾਂ ਵਾਲਾ ਪਿਆਰ ਆ ਤੇ ਸਾਨੂੰ ਭੋਗਪੁਰ ਯੂਨੀਅਨ ਚ ਆ ਕੇ ਕਦੀ ਏਦਾਂ ਨਹੀਂ ਲੱਗਦਾ ਵੀ ਅਸੀਂ ਕਿਤੇ ਓਪਰੀ ਜਗ੍ਹਾ ਆਏ ਆ ਨਾ। ਤੇ ਗੱਲਬਾਤ ਕਰਾਂਗੇ ਆਪਾਂ ਇਹਨਾਂ ਦੇ ਨਾਲ ਵੀ। ਭਾਜੀ, ਕਿੰਨੇ ਸਾਲ ਤੋਂ ਇਹ ਗੱਡੀ ਤੁਸੀਂ ਦੇਖ ਰਹੇ ਆ, ਮਤਲਬ ਆਪਣੀ ਯੂਨੀਅਨ ਚ?
ਮੈਨੂੰ ਤਾਂ ਭਾਜੀ, ਮੈਂ 78 ਸੰਨ ਦਾ ਆਇਆ ਯੂਨੀਅਨ ਟਰੱਕ ਯੂਨੀਅਨ 'ਚ।
ਠੀਕ ਹੈ ਜੀ।
ਉਦੋਂ ਦਾ ਹੀ ਮੈਂ ਗੱਡੀ ਦੇਖ ਰਿਹਾ। ਇਹ 78 79 ਚ ਇਹਨੂੰ ਦੁਬਾਰਾ ਬਾਡੀ ਲਵਾਈ ਗੱਡੀ ਨੂੰ।
ਅੱਛਾ ਜੀ।
ਫਗਵਾੜਿਓਂ ਬਾਡੀ ਲਵਾ ਕੇ ਲਿਆ ਸੀ 20,000 ਰੁਪਏ ਜੀ।
20,000 ਦੀ?
ਹਾਂਜੀ, ਹਾਂਜੀ।
ਬਾਡੀ ਕੈਬਨ ਦੋਨੇ ਹੀ?
ਹਾਂ, ਸਾਰੀ ਪੂਰੀ।
ਠੀਕ ਆ, ਉਹ ਤੇ ਉਦੋਂ ਦੀ ਏਦਾਂ ਹੀ ਆ ਇਹ?
ਨਹੀਂ, ਉਹ ਤੋਂ ਬਾਅਦ ਵੀ ਕੰਮ ਕੁਮ ਕਰਾਇਆ ਦੋ ਤਿੰਨ ਵਾਰੀ।
ਅੱਛਾ ਜੀ।
ਬਾਡੀ ਉਹੀ ਆ।
ਮਾੜਾ ਮੋਟਾ।
ਬਾਡੀ ਉਹੀ ਆ, ਉਹ ਤੋਂ ਬਾਅਦ ਦੋ ਤਿੰਨ ਵਾਰੀ ਕੰਮ ਕਰਾਇਆ ਇਹਦਾ।
ਬਿਲਕੁਲ, ਬਿਲਕੁਲ, ਬਿਲਕੁਲ। ਤੇ ਇੱਕ ਚੀਜ਼ ਹੋਰ ਵੀ ਭਾਜੀ, ਬਾਡੀ 'ਚ ਦੇਖੋ ਕਦੇ ਕੋਈ ਡੈਂਟ ਨਹੀਂ ਹੋ।
ਹਾਂਜੀ।
ਨਹੀਂ ਤਾਂ ਅੱਜ ਕੱਲ੍ਹ ਜਿਹੜੀ ਚਾਦਰ ਆਉਂਦੀ ਆ ਨਾ, ਗੱਡੀ 2-3 ਸਾਲ ਦੇ ਵਿੱਚ ਹੀ ਡੈਂਟ ਪਾ ਜਾਂਦੀ ਆ।
ਹਾਂਜੀ, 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 ਹਾਂਜੀ।
ਤੇ ਬਾਕੀ ਇਹ ਆ ਵੀ ਦੇਖੋ, ਕੋਈ ਵੀ ਚੀਜ਼ ਆ ਨਾ, ਅੱਜ ਦੇਖੋ ਜੇ ਪ੍ਰਧਾਨ ਸਾਡੇ ਕੋਲ ਵਧੀਆ ਕੰਮ ਕਰਦੇ ਆ ਤਾਂ ਗੱਡੀਆਂ ਨੂੰ ਕੰਮ ਮਿਲ ਰਿਹਾ ਹੈ ਨਾ।
ਬਿਲਕੁਲ, ਬਿਲਕੁਲ।
ਇਹ ਗੱਡੀ ਵੀ ਜੇ ਅੱਜ ਜੇ ਚੱਲ ਰਹੀ ਭਾਜੀ, ਯੂਨੀਅਨ ਦੇ ਸਿਰ ਤੇ ਚੱਲ ਰਹੀ ਆ।
ਜੇ ਇਹਨੂੰ ਬਾਹਰ ਆਪਾਂ 10 ਟਨ ਤੇ ਚਲਾਵਾਂਗੇ ਤਾਂ ਕੀ ਮਿਲਣਾ? ਕੱਖ ਵੀ ਨਹੀਂ ਮਿਲਣਾ ਨਾ।
ਨਹੀਂ, ਨਹੀਂ, ਕੁਛ ਵੀ।
ਤੇ ਇਸ ਗੱਲੋਂ ਆਹੀ ਵੀ ਧੰਨਵਾਦੀ ਭਾਜੀ, ਇਹ ਯੂਨੀਅਨ ਤੁਸੀਂ ਕਾਇਮ ਰੱਖੀ ਆ ਤਾਂ ਗੱਡੀ ਤਾਂ ਹੀ ਕਾਇਮ ਆ, ਹੈਨਾ?
ਬਿਲਕੁਲ।
ਤੇ ਬਾਕੀ ਹੁਣ ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਤੇ ਮੇਰੇ ਵੀਰ, ਕਿਤੇ ਵੀ ਕਿਸੇ ਡਰਾਈਵਰ ਦਾ ਕੋਈ ਪੰਗਾ ਹੁੰਦਾ, ਤੁਸੀਂ ਸਹੀ ਹੋਣੇ ਚਾਹੀਦੇ, ਆਪਾਂ ਤੁਹਾਡੇ ਨਾਲ ਆ, ਭਾਵੇਂ ਜਿਹੜਾ ਮਰਜ਼ੀ ਹੋਵੇ ਮੂਹਰੇ। ਜੇ ਅਗਰ ਤੁਸੀਂ ਨਸ਼ਾ ਕਰਕੇ ਗਲਤ ਚੱਲ ਰਹੇ ਤਾਂ ਸਾਡੀ ਕੋਈ ਸਪੋਰਟ ਨਹੀਂ ਹੈ ਕਿ ਤੇ ਬਾਕੀ ਇੱਧਰ ਭੋਗਪੁਰ ਏਰੀਏ 'ਚ ਕਿਤੇ ਵੀ ਕੋਈ ਦਿੱਕਤ ਆ ਤਾਂ ਯੂਨੀਅਨ ਭੋਗਪੁਰ ਹੀ ਹੈਗੀ ਇਹ ਮੇਨ ਹਾਈਵੇ ਦੇ ਉੱਤੇ, ਤਾਂ ਤੁਸੀਂ ਕਿਸੇ ਵੇਲੇ ਵੀ ਆ ਸਕਦੇ ਹੋ।
ਨਹੀਂ, ਉਹ ਤਾਂ ਠੀਕ ਹੈ।
ਧੰਨਵਾਦ।
ਬਿਲਕੁਲ, ਜਦੋਂ ਮਰਜ਼ੀ ਆ ਸਕਦੇ।
ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੋਂ ਹੀ।
ਗੱਲਬਾਤ ਭਾਜੀ ਕੋਈ ਕਰੂਗਾ ਤੁਹਾਡੇ ਬੰਦੇ ਮਾਈਕ ਦੇ ਨਾਲ? ਨਹੀਂ, ਨਹੀਂ, ਮਾੜੇ ਮਾੜੇ ਜਵਾਬ ਹੀ ਦੇਣਾ, ਇੰਨੇ ਸਾਲ ਹੋ ਗਏ ਸਾਨੂੰ ਦੇਖਦਿਆਂ ਨੂੰ।
68 ਮਾਡਲ ਗੱਡੀ ਆ।
68 ਮਾਡਲ।
ਪਿੱਛੇ ਨੂੰ ਕਰ ਦਿਓ ਥੋੜ੍ਹੀ ਜਿਹੀ, ਥੋੜ੍ਹੀ ਪਿੱਛੇ ਨੂੰ ਕਰ ਦਿਓ ਭਾਜੀ। ਥੋੜ੍ਹੀ ਪੁੱਤਰੇ ਹੋ ਜਾਊਗੀ ਨਾ।
ਹਾਂਜੀ, ਹਾਂਜੀ, ਹਾਂਜੀ। ਲਾ ਮਾਈਕ ਲਾ ਦੇ, ਕੱਢ ਮਾਈਕ।